ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਤੇ। ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਇਹ ਜਿਹੜਾ ਤਿਉਹਾਰ ਹੈ, ਇਹ ਸਾਨੂੰ ਇੱਕ ਸਬਕ ਸਿਖਾਉਂਦਾ ਵਾ। ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਵਾ ਕਿ ਮਨ ਚੰਗਾ ਤਾਂ ਕਠੌਤੀ ਮੈਂ ਗੰਗਾ, ਤੁਹਾਡਾ ਮਨ ਚੰਗਾ ਤਾਂ ਕਠੌਤੀ ਮੈਂ ਗੰਗਾ। ਇਸੇ ਤਰ੍ਹਾਂ ਸਾਨੂੰ ਸਰਬ ਸਮਾਜ ਨੂੰ ਇਹਨਾਂ ਤੋਂ ਉਪਦੇਸ਼ਾਂ ਤੇ ਚੱਲਦੇ ਹੋਏ ਸਾਡੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਲਿਖਾਉਣਾ ਚਾਹੀਦਾ ਵਾ। ਔਰ ਮੈਂ ਆਪਣੇ ਸਾਰੇ ਜਿਹੜੇ ਰਵਿਦਾਸ ਨਾਮ ਲੇਵਾ ਸੰਗ- ਸੰਗਤਾਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਅਸੀਂ ਅੱਜ ਦੇ ਦਿਨ ਆਪਣੇ ਘਰਾਂ 'ਚ ਦੀਪਮਾਲਾ ਕਰੀਏ। ਜਿਸ ਤਰ੍ਹਾਂ ਆਪਾਂ ਦੀਵਾਲੀ ਮਨਾਉਂਦੇ ਹਾਂ, ਇਸੇ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਦਾ ਦੀਪਾਵਲੀ ਕਰਕੇ ਆਪਾਂ ਇਹਨਾਂ ਤਿਉਹਾਰ ਮਨਾਈਏ। ਬਿਲਕੁਲ ਜੀ, ਗੁਰੂ ਰਵਿਦਾਸ ਨੇ ਕਿਹਾ ਵੀ "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਮ ਬਸੇ, ਗੁਰੂ ਰਵਿਦਾਸ ਰਹੇ ਪ੍ਰਸੰਨ", ਕਿਉਂਕਿ ਉਹ ਇੱਕ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੀ ਊਚ ਨੀਚ ਹੈ, ਉਹਨਾਂ ਨੂੰ ਦੂਰ ਕਰਨ ਵਾਸਤੇ ਉਹਨਾਂ ਨੇ ਅਨੇਕਾਂ ਉਪਰਾਲਾ ਕੀਤਾ ਹੈ, ਜਿਹਦੇ ਕਰਕੇ ਅੱਜ ਸਾਡੇ ਲੋਕ ਜਿਹੜੇ ਅੱਜ ਦਾ ਇਹੋ ਜਿਹਾ ਦਿਨ ਮਾਨ ਰਹੇ ਆ। ਔਰ ਮੈਂ ਤੇ ਸਭ ਸਮਾਜ ਨੂੰ ਅੱਜ ਕਹਾਂਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਲਿਖਾਈਏ, ਨਸ਼ਿਆਂ ਤੋਂ ਦੂਰ ਰੱਖੀਏ, ਤਾਂ ਹੀ ਇਹ ਸਾਡੇ ਸ- ਜਿਹੜੇ ਰਵਿਦਾਸ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਵਾ, ਉਹਨਾਂ ਦੇ ਉੱਪਰ ਚੱਲੀਏ, ਤਾਂ ਹੀ ਸਾਡਾ ਸਮਾਜ ਅੱਗੇ ਵਧ ਸਕੇਗਾ।
ਪੂਰੇ ਦੇਸ਼ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲਣ
ਪੂਰੇ ਦੇਸ਼ ਦੇ ਵਿੱਚ ਅੱਜ ਦੇਸ਼ ਦੇ ਮਾਨਨੀय narendra modi, ਪ੍ਰ- ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਨੇ ਅੱਜ ਜਦੋਂ ਸੁਬਾਹ ਉੱਠੇ ਆ ਉਹ ਔਰ ਸਭ ਤੋਂ ਪਹਿਲਾਂ ਕਾਸ਼ੀ ਮਹਾਰਾਜ ਪਰ ਬਨਾਰਸ ਜਾ ਕੇ ਉਹਨਾਂ ਨੇ ਉਹਨਾਂ ਨੂੰ ਨਤਮਸਤਕ ਹੋਏ ਆ ਔਰ ਸਭ ਪੂਰੇ ਸਮਾਜ ਨੂੰ ਸੰਦੇਸ਼ ਦਿੱਤਾ ਵਾ ਕਿ ਜਦੋਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉਸ ਉਹਨਾਂ ਦੇ ਤੀਰਥ ਸਥਾਨ ਤੇ ਜਾਂਦਾ ਵਾ ਤੇ ਉੱਥੋਂ ਸਮਝ ਆ ਜਾਂਦੀ ਵੀ ਕਿ ਤੁਸੀਂ ਜਿਹੜਾ ਅੱਜ ਯੁੱਗ ਬਦਲ ਗਿਆ ਵਾ, ਅੱਜ ਇਹਨਾਂ ਤੋਂ ਬਿਨਾਂ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਦੇਸ਼ ਦੇ ਐਡੇ ਜਿਨ੍ਹਾਂ ਦਾ ਪੂਰਾ ਨਾਮ ਹੈ ਵਿਸ਼ਵ ਦੇ ਵਿੱਚ, ਅੱਜ narendra modi ਪ੍ਰਧਾਨ ਮੰਤਰੀ ਸਭ ਤੋਂ ਪਹਿਲਾਂ ਅੱਜ ਉਹ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਏ ਔਰ ਉਹਨਾਂ ਦਾ ਆਸ਼ੀਰਵਾਦ ਲਿੱਤਾ।
gururavidassji ਦੇ ਪ੍ਰਕਾਸ਼ ਉਤਸਵ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਜਿਸ ਤਰ੍ਹਾਂ ਰਵ ਗੁਰੂ ਮਹਾਰਾਜ ਜੀ ਨੇ ਦੱਸਿਆ, ਰਵਿਦਾਸ ਜੀ ਨੇ ਦੱਸਿਆ ਕਿ ਉਹਨਾਂ ਨੇ ਸਮਾਜ ਸੇਵਾ ਲਈ ਬੜਾ ਕੁਝ ਕੀਤਾ ਹੈ। ਜਿਵੇਂ ਸਾਡੇ ਸਮਾਜ 'ਚ ਭੇਦਭਾਵ ਬਹੁਤ ਵੱਡੀ ਇੱਕ ਬੁਰਾਈ ਸੀ, ਉਹਨਾਂ ਦੇ ਉੱਤੇ ਉਹਨਾਂ ਨੇ ਸਮਾਜ ਨੂੰ ਸੁਧਾਰਨ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਮੈਂ ਇਹ ਕਵ- ਮੈਂ ਸਾਰੇ ਲੋਕਾਂ ਨੂੰ ਅੱਗੇ ਬੇਨਤੀ ਕਰਾਂਗੀ ਕਿ ਇੱਕ ਤੇ ਸਾਨੂੰ ਭੇਦਭਾਵ, ਛੂਆਛੂਤ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਜਿਹੜਾ ਸਾਡਾ ਪੰਜਾਬ ਦਾ ਯੁਵਾ ਇਸ ਟਾਈਮ ਨਸ਼ੇ 'ਚ ਹੈ, ਮਹਾਰਾਜ ਜੀ ਉਹਨਾਂ ਤੇ ਕਿਰਪਾ ਕਰਨ ਤੇ ਯੁਵਾ ਨਸ਼ੇ ਨੂੰ ਛੱਡ ਕੇ ਖੇਲਾਂ ਵਿੱਚ ਤਰੱਕੀ ਕਰੇ, ਤਾਂ ਕਿ ਸਾਡਾ ਪੰਜਾਬ, ਜਿਵੇਂ ਹਰਿਆਣਾ ਦੇ ਮੈਡਲ ਆਉਂਦੇ, ਐਵੇਂ ਸਾਡੇ ਪੰਜਾਬ ਦੇ ਮੈਡਲ ਆਉਣ।
ਦੇਖੋ ਜੀ, ਪਹਿਲੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿਆਂਗਾ ਔਰ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਜਿਹੜਾ ਹੈ, ਇਸ ਤਰ੍ਹਾਂ ਹੀ ਇਹ ਸਾਰੇ ਸਾਥੀ ਸਾਡੇ ਜਿਹੜੇ ਹੈ ਅੱਛੇ ਕਾਰਜਕ੍ਰਮ ਕਰਾਉਂਦੇ ਰਹਿਣ, ਤਾਂ ਕਿ ਜਿੰਨੇ ਵੀ ਯੁਵਾ ਵਰਗ ਹੈ ਪੰਜਾਬ ਦੇ, ਹਿੰਦੁਸਤਾਨ ਦੇ, ਉਹ ਅੱਛੇ ਕੰਮਾਂ ਵੱਲ ਲੱਗੇ ਰਹਿਣ, ਤਾਂ ਕਿ ਜਿਹੜੀਆਂ ਕਿ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਵੀ ਪਿਛਲੇ ਕਾਫੀ ਸਮੇਂ ਤੋਂ ਨਸ਼ਾ, ਮਤਲਬ ਹਰ ਤਰ੍ਹਾਂ ਦੀ ਗੰਦਗੀ ਜਿਹੜੀ ਫੈਲਦੀ ਜਾ ਰਹੀ ਹੈ, ਔਰ ਅੱਛੇ ਕਾਰਜਕ੍ਰਮਾਂ ਦੇ ਨਾਲ ਯੁਵਾਵਾਂ ਦਾ ਧਿਆਨ ਜਿਹੜਾ ਇਹਨਾਂ ਕਾਰਜਕ੍ਰਮ ਵੱਲ ਲੱਗੇਗਾ ਤੇ ਅਸੀਂ ਨਸ਼ੇ ਦੀ ਦਲਦਲ ਤੋਂ ਜਿਹੜਾ ਦੂਰ ਹੁੰਦੇ ਜਾਵਾਂਗੇ।